ਤਿੰਨੋਂ ਹੀ ਚੀਜ਼ਾਂ ਪਸੰਦ ਆ।
ਆ ਛੱਲਾ ਆ?
ਛੱਲਾ ਨੀ ਗਾ।
ਹਾਂ।
ਇਹ ਇਹਦੇ ਵਿੱਚ ਟਿਸ਼ੂ ਹੁੰਦੇ ਆ।
ਕੀ ਹੁੰਦੇ?
ਟਿਸ਼ੂ।
ਟਿਸ਼ੂ? ਉਦੋਂ ਤੂੰ ਲੈ ਗਈ ਸੀ ਸਾਬਣ ਵਾਲੇ ਪਾਊਚ
ਉਹ ਤਾਂ ਸਾਬਣ ਵਾਲੇ ਸੀ ਨਾ, ਇਹ ਟਿਸ਼ੂ ਵਾਲੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog 'ਚ ਤੁਹਾਡਾ ਸਵਾਗਤ ਹੈ। ਬੱਚੇ ਸਕੂਲ ਤੋਂ ਆਏ ਸੀ ਤੇ ਆਪਾਂ ਜਾ ਰਹੇ ਹਾਂ ਸ਼ਹਿਰ, ਕਿਉਂਕਿ ਮੈਂ ਕੋਰੀਅਰ ਕਰਵਾਉਣਾ ਸੀਗਾ ਤੇ ਬੱਚੇ ਵੀ ਕਹਿ ਰਹੇ ਸਾਨੂੰ ਨਾਲ ਲੈ ਕੇ ਜਾਓ। ਮੈਂ ਕੋਰੀਅਰ ਡਿਸਪੈਚ ਕਰਵਾਉਣਾ ਸੀ ਅੱਜ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਕੁੰਡਾ, ਹਾਂ ਠੀਕ ਹੈ। ਤੇ ਹੁਣ ਆਪਾਂ ਜਾ ਰਹੇ ਹਾਂ ਸ਼ਹਿਰ। ਹਵੇਲੀ ਗੱਡੀ ਲੱਗੀ ਹੋਈ ਸੀ ਤੇ ਹਵੇਲੀ ਚੱਲੇ ਆ ਹੁਣ, ਆਪਣੀ ਗੱਡੀ ਉੱਧਰ ਲੱਗੀ ਹੋਈ ਹੈ। ਧੁੱਪ ਵੀ ਬਹੁਤ ਜ਼ਿਆਦਾ ਨਿਕਲ ਗਈ ਹੈ। ਹੁਣ ਤੇ ਆਪਣੇ ਤੇ ਇੱਧਰ ਕੋਈ ਬੱਦਲ ਨਹੀਂ ਬਣੇ ਹੈਗੇ। ਕੜਾਕੀ ਧੁੱਪ ਲੱਗੀ, ਗਰਮੀ ਬਹੁਤ ਜ਼ਿਆਦੀ ਹੈ। ਹਵੇਲੀ ਆ ਗਿਆ ਜੀ। ਸੂਟ ਡਿਸਪੈਚ ਕਰਨ ਤੋਂ ਬਾਅਦ ਆਪਾਂ ਆ ਗਏ ਮਾਰਕੀਟ ਵਿੱਚ। ਉੱਥੋਂ ਆਪਾਂ ਦਾਲਾਂ ਲੈ ਕੇ ਜਾਣੀਆਂ ਸੀ ਕੁਝ, ਤੇ ਮੈਂ ਇੱਥੋਂ ਦੇਖਦੀ ਪਈ ਸੀ ਦਾਲਾਂ ਕਿੱਥੇ ਲੱਗੀਆਂ ਹੋਈਆਂ ਨੇ, ਪਰ ਦਾਲਾਂ ਨਹੀਂ ਮੈਨੂੰ ਮਿਲਦੀਆਂ ਪਈਆਂ ਸੀ। ਫਿਰ ਮੈਂ ਮਨਪ੍ਰੀਤ ਨੂੰ ਆਵਾਜ਼ ਮਾਰ ਕੇ ਪੁੱਛਦੀ ਹਾਂ ਕਿ ਮਨਪ੍ਰੀਤ, ਦਾਲਾਂ ਕਿਹੜੇ ਰੈਕ ਵਿੱਚ ਲੱਗੀਆਂ ਹੋਈਆਂ? ਕਹਿੰਦਾ ਮੰਮਾ ਉੱਧਰ ਲੱਗੀਆਂ ਨੇ। ਤੇ ਹੁਣ ਆਪਾਂ ਚੱਲੇ ਹਾਂ, ਮੈਨੂੰ ਮਨਪ੍ਰੀਤ ਲੈ ਕੇ ਚੱਲਾ ਸੀ, ਕਹਿੰਦਾ ਮੰਮੀ ਉੱਧਰ ਦਾਲਾਂ ਲੱਗੀਆਂ। ਤੇ ਫਿਰ ਆਪਾਂ ਜੋ ਆਪਾਂ ਨੂੰ ਦਾਲਾਂ ਚਾਹੀਦੀਆਂ ਉਹ ਲੈ ਲਾਂਗੇ। ਮੈਨੂੰ ਜ਼ਰੂਰੀ ਸੀਗੇ ਰਾਜਮਾਂਹ ਤੇ ਮੂੰਗੀ ਮਸਰਾਂ ਦੀ ਦਾਲ ਲੈਣੀ ਸੀ, ਬਾਕੀ ਕੁਝ ਦਾਲਾਂ ਘਰ ਹੈਗੀਆਂ ਸੀ। ਮੈਨੂੰ ਪੁੱਛਦਾ ਪਿਆ, ਕਹਿੰਦਾ ਮੰਮੀ ਡੇਅਰੀ ਮਿਲਕ ਲੈ ਲਾਂ। ਤੇ ਫਿਰ ਬਾਅਦ ਵਿੱਚ ਇੱਧਰ ਚਲੇ ਗਿਆ, ਕਹਿੰਦਾ ਬਿਸਕੁਟ ਲੈਣੇ ਆ। ਫਿਰ ਬਿਸਕੁਟ ਦੇਖਣ ਲੱਗ ਪਿਆ। ਨਿਆਣਿਆਂ ਨੂੰ ਬਸ ਮਿੱਠਾ ਖਾਣ ਦਾ ਜ਼ਿਆਦਾ ਰਹਿੰਦਾ ਆ। ਫਿਰ ਇੱਥੋਂ ਇਹਨੇ ਦੋ ਪੈਕਟ ਬਿਸਕੁਟ ਦੇ ਲਏ। ਫਿਰ ਆਪਾਂ ਚੱਲਦੇ ਹਾਂ ਜੀ ਦੂਸਰੇ ਰੈਕ ਵੱਲ। ਇੱਥੋਂ ਪਸੰਦ ਕਰਦਾ, ਮੰਮੀ ਕਿਹੜੇ ਬਿਸਕੁਟ ਲਵਾਂ ਹੋਰ ਮੈਨੂੰ ਦੱਸ ਦੇਵੋ। ਫਿਰ ਇੱਕ ਪੈਕਟ ਇੱਥੋਂ ਬਿਸਕੁਟਾਂ ਦਾ ਲੈ ਕੇ ਗਿਆ। ਜਦੋਂ ਵੀ ਕਿਤੇ ਜਾਣਾ ਹੁੰਦਾ ਹੈ, ਇਹ ਦੋਨੇ ਸਾਡੇ ਨਾਲ ਜ਼ਰੂਰ ਚਲੇ ਜਾਂਦੇ ਨੇ। ਤੇ ਫਿਰ ਇੱਥੋਂ ਆਪਾਂ ਲੈ ਲਏ ਜੀ ਕੌਫੀ ਦੇ ਪਾਊਚ। ਆਪਾਂ ਇੱਕ ਲੜੀ ਪੂਰੀ ਲੈ ਲਈ ਸੀ। ਤੇ ਹੁਣ ਦੀਦੀ ਪੁੱਛਦੇ ਪਏ ਨੇ ਕਿਹੜੇ ਰਾਜਮਾਂਹ ਲੈਣੇ ਨੇ, ਚਿੱਟੇ ਲੈਣੇ ਜਾਂ ਦੂਸਰੇ ਜਿਹੜੇ ਕਾਲੇ ਹੁੰਦੇ ਉਹ ਲੈਣੇ ਰਾਜਮਾਂਹ।
ਤੇ ਕਾਫੀ ਸਮਾਨ ਲੱਗਾ ਹੋਇਆ ਇੱਥੋਂ, ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਆਪਾਂ ਚੱਕ ਸਕਦੇ ਹਾਂ। ਇੱਧਰ ਦਾਲਾਂ ਦਾ ਸਟਾਕ ਲੱਗਾ ਹੋਇਆ ਸੀ। ਤੇ ਮੈਂ ਦੀਦੀ ਨੂੰ ਦੱਸ ਦਿੱਤਾ ਕਿ ਰਾਜਮਾਂਹ ਕਰ ਦਿਓ, ਮੂੰਗੀ ਮਸਰੀ ਦਾਲ ਕਰ ਦਿਓ। ਤੇ ਇੱਧਰ ਆਪਾਂ ਲੈਣ ਆ ਗਏ ਕੋਲਗੇਟ। ਤੇ ਜਿਹੜੀ ਪ੍ਰਭ ਸਾਡੀ ਇਹ ਦੂਸਰੇ ਪਾਸੇ ਉਹ ਵੀ ਲੱਗੀ ਹੋਈ ਹੈ। ਉਹਨੇ ਵੀ ਜਦੋਂ ਵੀ ਆਉਣਾ, ਕੁਛ ਨਾ ਕੁਛ ਲੈ ਕੇ ਜਾਣਾ, ਭਾਵੇਂ ਕੋਈ ਚੀਜ਼ ਕੰਮ ਦੀ ਹੋਵੇ ਜਾਂ ਨਾ ਕੰਮ ਦੀ ਹੋਵੇ, ਬੱਚੇ ਜਿੱਦ ਕਰ ਲੈਂਦੇ ਨੇ। ਇਹਦੇ ਕੋਲ ਘਰ ਵੀ ਹੈਗੇ ਨੇ, ਪਰ ਜਦੋਂ ਵੀ ਇਹਨੇ ਜਾਣਾ, ਜੋ ਪਸੰਦ ਆ ਗਈ ਚੀਜ਼, ਉਸੇ ਚੀਜ਼ 'ਤੇ ਹੱਥ ਰੱਖ ਦੇਣਾ ਇਹਨੇ। ਤੇ ਦੇਖਦੇ ਹਾਂ ਹੋਰ ਕੀ ਕੀ ਚੀਜ਼ਾਂ ਖਰੀਦ ਕੇ ਲਿਆਉਂਦੀ ਏ, ਕਿਹੜੀ ਕਿਹੜੀ ਚੀਜ਼ ਇਹਨੂੰ ਪਸੰਦ ਆਉਂਦੀ ਏ। ਇੱਧਰ ਸਾਬਣ ਲੱਗਾ ਹੋਇਆ, ਮਨਪ੍ਰੀਤ ਆਇਆ, ਸਾਬਣ ਲੈ ਕੇ ਗਿਆ ਇੱਥੋਂ ਚੁੱਕ ਕੇ। ਹੁਣ ਉਹ ਆਪਣੇ ਪਾਪਾ ਦੇ ਨਾਲ ਲੱਗਾ ਹੋਇਆ, ਇਹ ਇੱਧਰ ਮੇਰੇ ਨਾਲ ਲੱਗੀ ਹੋਈ ਹੈ। ਮਨਪ੍ਰੀਤ ਹੈਗਾ ਸਿਆਣਾ, ਹੁਣ ਉਹ ਚੀਜ਼ਾਂ ਨਹੀਂ ਇੰਨੀਆਂ ਲੈਂਦਾ। ਪ੍ਰਭ ਛੋਟੀ ਹੋਣ ਕਰਕੇ ਉਹ ਜਿੱਦ ਕਰ ਲੈਂਦੀ ਏ, ਜਿਹੜੀ ਚੀਜ਼ ਨਹੀਂ ਵੀ ਕੰਮ ਦੀ ਹੁੰਦੀ ਉਹ ਵੀ ਲੈਣ ਲੱਗ ਪੈਂਦੀ। ਫਿਰ ਹੁਣ ਲੈ ਕੇ ਆਈ, ਮੈਨੂੰ ਦਿਖਾਉਣ ਲੱਗੀ ਆਣ ਕੇ ਕਿ ਮੰਮੀ, ਆਹ ਚੀਜ਼ਾਂ ਮੈਂ ਤਿੰਨ ਲੈ ਲਈਆਂ ਆ। ਇੱਕ ਇਹਨੇ ਆ ਪੈਨਸਲ ਲਈ ਏ, ਦੇਖਣ ਨੂੰ ਪੈਨ ਲੱਗਦਾ ਪਰ ਹੈਗੀ ਪੈਨਸਲ ਏ। ਇੱਕ ਟੂਥਬਰਸ਼ ਲੈ ਲਿਆ। ਮੈਨੂੰ ਸਮਝਾਉਂਦੀ ਪਈ ਕਿ ਮੰਮੀ, ਆਹ ਮੈਂ ਲੈ ਕੇ ਜਾਣੇ। ਮੈਂ ਕਿਹਾ ਤੂੰ ਪਹਿਲਾਂ ਵੀ ਇੱਦਾਂ ਦਾ ਸਮਾਨ ਖੜਿਆ। ਕਹਿੰਦੀ ਕੋਈ ਗੱਲ ਨਹੀਂ ਮੰਮੀ, ਇਹਦੇ ਵਿੱਚ ਕਹਿੰਦੀ ਇਹ ਟਿਸ਼ੂ ਵੀ ਹੁੰਦੇ ਆ ਗਿੱਲੇ ਉਹ can ਦੇ ਵਿੱਚ। ਇੱਥੋਂ ਮੈਂ ਹੇਅਰ ਡਾਈ ਲਈ ਸੀਗੀ, ਪੁਸ਼ਪਾ ਦੀ ਮਹਿੰਦੀ ਲਈ ਸੀ। ਤੇ ਹੁਣ ਇੱਧਰ ਆ ਗਈ ਮੇਰੇ ਵੱਲ ਫੇਰ ਕਿ ਮੈਂ ਲੈ ਕੇ ਜਾਣੇ ਨੇ। ਇੱਧਰ ਦੇਖੋ, ਆਪਾਂ ਟੋਟਲ ਕਰਵਾ ਰਹੇ ਹਾਂ ਤੇ ਇੱਧਰ ਰੱਖੜੀਆਂ ਵੀ ਲੱਗੀਆਂ ਹੋਈਆਂ ਨੇ, ਕਿਉਂਕਿ ਕਈ ਲੋਕ ਜਿਹੜੇ ਹੁੰਦੇ ਬਾਹਰ ਭੇਜਦੇ ਨੇ, ਇਸ ਕਰਕੇ ਰੱਖੜੀਆਂ ਪਹਿਲਾਂ ਹੀ ਉਹ ਲਗਾ ਦਿੰਦੇ ਨੇ 10-15 ਦਿਨ ਪਹਿਲਾਂ ਹੀ, ਫਿਰ ਆਪਾਂ ਬਾਹਰ ਕੋਰੀਅਰ ਕਰ ਸਕਦੇ ਹਾਂ।
ਹੁਣ ਉੱਧਰ ਆਪਾਂ ਬਿੱਲ ਕਰਵਾਉਣ ਲੱਗੇ ਹਾਂ।
ਆਹ ਪ੍ਰਭ ਨੇ ਟਿਸ਼ੂ ਲਏ ਨੇ, ਦੇਖੋ ਜਿੱਦਾਂ ਨਾ ਕੋਕ ਵਾਲਾ can ਹੁੰਦਾ ਹੈ, ਇਸ ਤਰ੍ਹਾਂ ਬਣਿਆ। ਮਾਰਕੀਟ ਵਿੱਚ ਹਰ ਰੋਜ਼ ਨਵੀਂ ਤੋਂ ਨਵੀਂ ਚੀਜ਼ ਆ ਜਾਂਦੀ ਹੈ। ਜਿਹੜਾ ਪੈਨ ਆ ਉਹ ਪੈਨਸਲ ਹੈ, ਦੇਖਣ ਨੂੰ ਪੈਨ ਲੱਗ ਰਿਹਾ। ਬਸ ਆਪਾਂ ਹੁਣ ਬਿੱਲ ਕਰਵਾ ਲਿਆ। ਜਿਹੜੀਆਂ ਨਿੱਕੀਆਂ ਨਿੱਕੀਆਂ ਘਰ ਦੀਆਂ ਚੀਜ਼ਾਂ ਹੁੰਦੀਆਂ, ਜਿੱਦਾਂ ਦਾਲਾਂ ਕੀ ਹੋਰ ਕੋਈ ਮੇਨ ਚੀਜ਼ ਵੀ ਹੋ ਗਈ, ਉਹ ਆਪਾਂ ਲੈ ਕੇ ਆ ਗਏ ਹਾਂ ਘਰ। ਹਾਂਜੀ, ਅਸੀਂ ਸ਼ਹਿਰੋਂ ਅੱਧਾ ਘੰਟਾ ਹੋਇਆ ਆਇਆਂ ਨੂੰ। ਹੁਣ ਪ੍ਰਭ ਆਪਣਾ ਸਮਾਨ ਲੈ ਕੇ ਬੈਠੀ ਹੋਈ ਹੈ। ਇੱਕ ਦਿਨ ਪਹਿਲਾਂ ਗਈ ਸੀ, ਉੱਥੋਂ ਆਹ ਲੈ ਕੇ ਆਈ ਸੀ। ਇਹਨਾਂ ਕਹਿੰਦੇ ਹੱਥ ਬਹੁਤ ਸੋਹਣੇ ਸਾਫ਼ ਹੋਏ ਨੇ, ਸਾਬਣ ਦੇ ਪਾਊਚ ਨੇ ਵਿੱਚ ਨਿੱਕੇ ਨਿੱਕੇ। ਮੈਂ ਦਿਖਾਉਂਦੀ ਤੁਹਾਨੂੰ, ਇਸ ਤਰ੍ਹਾਂ ਦੇ ਪਾਊਚ ਨੇ।
ਤੇ ਆਪਾਂ ਹੱਥ ਧੋ ਸਕਦੇ ਜਦੋਂ ਕਿਤੇ ਬਾਹਰ ਜਾਂਦੇ ਆ। ਤੇ ਇਹ ਸਾਬਣ ਦੇ ਪਾਊਚ ਜਿਹੇ ਨੇ, ਟਿਸ਼ੂ ਬਣੇ ਹੋਏ ਨੇ। ਤੇ ਅੱਜ ਲੈ ਕੇ ਆਈ ਆਹ ਵਾਲਾ, ਇਹਦੇ ਵਿੱਚ ਟਿਸ਼ੂ ਨੇ। ਪਤਾ ਨਹੀਂ ਕਿੱਦਾਂ ਮਾਰਕੀਟ 'ਚ ਨਵੀਆਂ ਤੋਂ ਨਵੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਤੇ ਬੱਚੇ ਫਿਰ ਜਿੱਦ ਕਰਦੇ ਆ। ਐਦਾਂ ਇਹਦੇ ਵਿੱਚੋਂ ਨਿਕਲਦਾ ਟਿਸ਼ੂ, ਉੱਤੋਂ ਸੀਲ ਬੰਦ ਹੋਣੀ ਨਾ। ਤੇ ਇੱਕ ਆਹ ਪੈਨਸਲ ਲੈ ਕੇ ਆਂਦੀ ਏ। ਪਤਾ ਨਹੀਂ ਕਹਿੰਦੇ ਇਹ ਪੈਨਸਲ ਚੱਲਦੀ ਰਹਿੰਦੀ ਹਮੇਸ਼ਾ, ਖਤਮ ਨਹੀਂ ਹੁੰਦੀ। ਪੈਨਸਲ ਲੈ ਕੇ ਆਂਦੀ ਇੱਕ ਇਹਨੇ ਆਹ। ਇੱਕ ਆਪਣੇ ਵਾਸਤੇ ਬਰੱਸ਼ ਲੈ ਕੇ ਆਈ ਏ, ਜਦ ਕਿ ਬਰੱਸ਼ ਇੱਕ ਹੈਗੇ ਵੀ ਨੇ, ਫਿਰ ਇੱਕ ਬਰੱਸ਼ ਲੈ ਆਈ ਏ। ਚਲੋ, ਇੱਥੇ ਆਪਾਂ ਵਲੌਗ the and ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਏ ਤੇ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਇੱਕ ਹੋਰ ਨਵੇਂ ਵਲੌਗ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।